ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ Wahla dairy farm ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਪਿੰਡ ਮਹਿਮਦਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਪੰਜ ਝੋਟੀਆਂ ਦਿਖਾਵਾਂਗੇ, ਤੋਕੜਾਂ ਗੱਬਣਾਂ ਤੇ ਸੱਜਰਾਂ ਤੇ ਨੀਲੀ ਰਾਵੀ ਦੀਆਂ ਤੋਕੜਾਂ ਗੱਬਣਾਂ। ਆਪਾਂ ਗੱਬਣ ਇੱਕ ਝੋਟੀ ਦਿਖਾਵਾਂਗੇ ਤੇ ਵੱਡੇ ਕੱਦ ਕਾਠ ਵਾਲੀਆਂ ਤੇ ਚੰਗੇ ਮਿਲਕ ਰਿਕਾਰਡ ਵਾਲੀਆਂ ਵਾ। ਆਪਾਂ ਪਹੁੰਚੇ ਆ ਵੀਰ ਜਸਕਰਨ ਦੇ ਕੋਲ ਤੇ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਆ। ਭਾਜੀ, ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਆਪਣਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ?
ਲਾਗੇ ਲੋਪੋਕੇ ਚੋਗਾਵਾਂ। ਫੋਨ ਨੰਬਰ ਹੈਗਾ 9592800635।
ਠੀਕ ਹੈ ਜੀ।
ਹਾਂਜੀ।
ਤੇ ਇਧਰੋਂ ਕਰੀਏ ਨੀਲੀ ਰਾਵੀ ਤੋਂ।
ਹਾਂਜੀ।
ਦੱਸਿਓ ਭਾਜੀ ਇਹਦੇ ਬਾਰੇ।
ਵੀਰ ਜੀ, ਇਹ ਨੀਲੀ ਰਾਵੀ ਝੋਟੀ ਦੂਜੇ ਸੂਏ ਸੂਣ ਨੂੰ ਹੁਣ ਤਿਆਰ ਆ।
ਅੱਛਾ ਜੀ।
ਦਿਨ ਕੋ 5-7 ਲੈ ਜੂਗੀ।
ਠੀਕ ਹੈ ਜੀ।
ਬਾਕੀ ਚੰਗੀ ਵੱਡੀ ਤੇ ਚੰਗੀ ਵਜਨ ਲੋਡ ਵਾਲੀ ਪੂਰੀ ਝੋਟੀ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਵਾ।
ਹਾਂਜੀ, ਤੇ ਇਹਦਾ ਪਹਿਲੇ ਸੂਏ ਦਾ ਰਿਕਾਰਡ 12-13 ਕਿਲੋ ਦਾ ਜੀ।
ਅੱਛਾ ਜੀ।
ਹਾਂ।
ਠੀਕ ਹੈ ਜੀ। ਕਿੰਨਾ ਟਾਈਮ ਖੜਦੀ ਭਾਜੀ?
ਇਹ ਵੀਰ ਜੀ ਕੋ 5-7 ਦਿਨ ਲੈ ਜਾਣੇ ਝੋਟੀ ਨੇ।
ਠੀਕ ਹੈ, ਲਓ ਜੀ, ਹਫਤਾ ਕੁ।
ਰਾਜੀ ਪਲੀ ਆ, 2-4 ਦਿਨ ਵੱਧ ਘੱਟ ਵੀ ਖੜ ਸਕਦੀ ਆ।
ਠੀਕ ਹੈ, ਠੀਕ ਹੈ। ਖੋਲ ਦਿਓ ਭਾਜੀ ਫਿਰ, ਖੋਲ ਕੇ ਵਿਖਾਈਏ। ਲਓ ਜੀ, ਬਹੁਤ ਹੀ ਤਗੜਾ ਕੱਦ ਕਾਠ ਆ।
ਪੂਰੀ ਰੀਝ ਨਾਲ ਕਿਸੇ ਨੇ ਸਾਂਭੀ ਆ ਵੀਰ ਜੀ, ਏਡਾ ਡੰਗਰ ਬਹੁਤ ਘੱਟ ਸਾਂਭਿਆ ਜਾਂਦਾ।
ਹਾਂਜੀ ਹਾਂਜੀ।
ਹਾਂ,
ਪਿਓਰ ਨੀਲੀ ਰਾਵੀ ਦੀ ਆ ਗਈ ਜੇ ਤੇ 12-13 ਲੀਟਰ ਜਿਹੜਾ ਪਹਿਲੇ ਸੂਏ ਦੁੱਧ ਭਰਿਆ ਕਰਮ ਵਾਲੀ ਨੇ।
ਆ ਯਾਰ ਕਾ 14 ਜਿੱਦੀ ਪਲੀ ਪਲਾਈ ਆ, 14 ਲੀਟਰ ਦੀ ਆਪਾਂ ਆਸ ਰੱਖ ਸਕਦੇ ਹਾਂ ਤੋਂ।
ਅੱਛਾ ਜੀ।
ਹਾਂ, 14 ਮਤਲਬ ਭਾਰ ਵੀ ਚੰਗੀ ਆ, ਬਾਕੀ ਕੋਈ ਸਾਂਭ ਤੇ ਡਿਪੈਂਡ ਕਰਦਾ ਹੈ।
ਠੀਕ ਹੈ ਜੀ।
ਹਾਂ, ਜਾਤ ਨਸਲ ਬੜੀ ਆ।
ਠੀਕ ਹੈ, ਠੀਕ ਹੈ। ਲਓ ਜੀ, ਪਿਓਰ ਨੀਲੀ ਰਾਵੀ ਜੇ ਵੇਖ ਸਕਦੇ ਜੇ, ਕੱਦ ਕੁੱਦ ਜਿਹੜਾ ਬਹੁਤ ਹੀ ਤਗੜਾ ਵਾ ਤੇ ਪਿੱਠ ਪੂੜਾ ਜਿਹੜਾ ਐਨ ਚੌੜਾ, ਮੰਜਾ ਡਹਿਣ ਵਾਲਾ ਹਿਸਾਬ ਕਿਤਾਬ ਆ।
ਲੰਬਾਈ ਵੇਲ ਵੇਖੋ, ਕੱਦ ਵਜਨ ਵੇਖੋ, ਲੇਵਾ ਇਹਨੇ ਫਿਕਸ ਰਹਿਣਾ, ਲੰਬਾਈ ਲੇਵੇ ਦੀ ਵੇਖੋ ਕਿੰਨੀ ਜੇ।
ਠੀਕ ਹੈ ਜੀ, ਸੂਲ ਤੱਕ ਚੱਡਾ ਲੱਗਾ ਵਾ। ਬਾਕੀ ਹਫਤੇ ਦੇ ਆਸ-ਪਾਸ ਜਿਹੜਾ ਟਾਈਮ ਲੈ ਜਾਊਗੀ ਤੇ 12 ਤੋਂ 13 ਲੀਟਰ ਜਿਹੜਾ ਪਹਿਲੇ ਸੂਏ ਦੁੱਧ ਭਰਿਆ ਕਰਮ ਵਾਲੀ ਨੇ।
ਅਜੇ ਪੰਜਾਂ ਚੋਂ ਨੂੰ ਪੂਰੀ ਤਿਆਰ ਹੋ ਜਾਣੀ।
ਥਣ ਭਾਂਡਾ ਜਿਹੜਾ ਚੰਗਾ ਲੱਗਾ ਤੇ ਹਵਾਨੇ ਤੇ ਵੀ ਡੱਬ ਆ ਗਏ ਆ। ਬਾਕੀ ਅਗਲੇ ਧੁੰਨ ਤੱਕ ਹੀ ਲੱਗਾ ਪਿਆ ਵਾ ਚੱਡਾ। ਚਲੋ ਕੋਈ ਭਰਾ ਸਾਂਭਣ ਵਾਲਾ ਖੜੇ ਤੇ ਦੁੱਧ ਚੰਗਾ ਕੱਢੀ ਜਾਣਾ, ਨਹੀਂ ਤੇ 12 ਤੋਂ 13 ਲੀਟਰ ਜਿਹੜਾ ਪਹਿਲੇ ਸੂਏ ਦੁੱਧ ਭਰਿਆ ਵਾ। ਚਲੋ ਕੋਈ ਸਾਂਭ ਲੂਗਾ ਤੇ ਦੁੱਧ ਚੰਗਾ ਕੱਢੀ ਜਾਣਾ। ਦੋਵਾਂ ਸਾਈਡਾਂ ਤੇ ਜਿਹੜੇ ਡੱਬ ਆ ਗਏ ਆ ਤੇ ਥਣ ਵੀ ਚੌਵਾਂ ਨੁੱਕਰਾਂ ਤੇ ਐਨ ਕੱਲਾ ਕੱਲਾ ਲੱਗਾ ਵਾ, ਪੀੜ੍ਹੀ ਦੇ ਪਾ ਵਰਗਾ ਥਣ ਆ।
ਟਿੱਪਣ ਤੁੱਪਣ ਬਹੁਤ ਪੋਲੀ ਰੂੰ ਵਰਗੀ ਆ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਤੇ ਮੁੱਲ ਭਾਜੀ ਇਹਦਾ?
ਮੁੱਲ ਤੇ ਝੋਟੀ ਦੀ ਮੁੱਲ ਤੇ 1.5 ਲੱਖ ਕਰਨ ਵਾਲੀ ਆ, ਚਲੋ ਆਪਾਂ ਜਾਇਜ਼ ਹੀ ਕਰਾਂਗੇ, ਜਾਇਜ਼ ਹੀ ਦੇ ਦਾਂਗੇ।
ਅੱਛਾ ਜੀ।
ਹਾਂਜੀ, ਮੁੱਲ ਵੀ ਦੀ ਝੋਟੀ ਦਾ 1,20,000, ਇੱਕ ਦਸ ਦੀ ਹਾਂ ਨਾ ਦੇ ਦੇਣੀ ਆਪਾਂ।
ਠੀਕ ਆ। ਇੱਕ ਦਸ ਦੀ।
ਹਾਂਜੀ, ਪੂਰੀ ਪਲੀ ਜੇ, ਆਪਾਂ ਵੀ ਵੀਡੀਓ ਵੇਖਦੇ ਆ, ਉਹਨਾਂ ਵੀਰਾਂ ਨੇ ਵਿਚਾਰਿਆਂ ਨੇ ਵੇਖਣੀ ਆ, ਏਡੀ ਝੋਟੀ ਦਾ ਮੁੱਲ ਡੇਢ ਡੇਢ ਘੱਟ ਤੋਂ ਦੋ ਤੋਂ ਘੱਟ ਤੋਂ ਕਰਦਾ ਹੀ ਨਹੀਂ ਆ।
ਇਹ ਕਰੀਏ ਮਾਣ ਤਾਨ ਥੋੜਾ ਭਾਜੀ। ਹਾਂਜੀ, ਚਲੋ ਕੋਈ ਨਹੀਂ, ਹਫਤਾ ਜੇ ਕੱਢਦੀ ਹੈ ਚਲੋ। ਹਾਂਜੀ, ਚਲੋ ਅੱਗੇ ਗੁੰਜਾਇਸ਼ ਤੇ ਕਰ ਦਿਓ ਥੋੜਾ ਬਹੁਤਾ।
ਹਾਂਜੀ, ਉਹ ਕੋਈ ਫੋਨ ਲਾਵੇ ਕਰ ਦਾਂਗੇ ਮਾਣ ਤਾਨ।
ਠੀਕ ਹੈ ਜੀ।
ਹਾਂਜੀ,
ਲਓ ਵੀਰ ਕਹਿੰਦਾ ਕਿ ਮੌਕੇ ਤੇ ਜ਼ਰੂਰ ਮਾਣ ਤਾਨ ਕਰ ਦਾਂਗੇ, ਬਾਕੀ ਚੰਗੀ ਹੈ ਝੋਟੀ।
ਪਰ ਪੂਰੀ ਤਗੜੀ ਆਏ ਨਾ ਕੋਈ ਵੀਰ ਆਖੇ ਵੀਡੀਓ ਤੇ ਪਤਾ ਨਹੀਂ ਵੱਡੀ ਜਾਪਦੀ ਕਿ ਮੌਕੇ ਤੇ ਆਣ ਕੇ ਵੇਖੇ, ਪੂਰੀ ਪਲੀ ਆ।
ਠੀਕ ਹੈ, ਠੀਕ ਹੈ। ਲਓ ਜੀ, ਵੀਡੀਓ ਦੇ ਨਾਲੋਂ ਡਬਲ ਦੇਖੋ ਕਿੱਥੇ ਆ ਗਏ, ਝੋਟੀ ਚੰਗੀ ਹੈ।
ਹਾਂਜੀ,
ਤੇ ਦੂਜੇ ਨੰਬਰ ਤੇ ਭਾਜੀ?
ਦੂਜੇ ਨੰਬਰ ਤੇ ਵੀਰ ਜੀ ਤੋਕੜ ਗੱਭਣ ਦੇ ਝੋਟੀ,
ਲਓ ਜੀ, ਨੀਲੀ ਰਾਵੀ ਦੀ ਤੋਕੜ ਗੱਭਣ ਆ ਗਈ ਜੇ।
14-7 ਟਰਾਲੇ ਜਿੱਡੀ ਲੰਬਾਈ ਆ ਵੇਖੋ।
ਬਿਲਕੁਲ ਸਹੀ ਗੱਲ ਆ ਜੀ। ਇਹ ਕਿੰਨਵੇਂ ਸੂਬੇ ਲਈ ਗਾਣ ਭਾਜੀ ਗੱਭਣ?
ਹਾਂ, ਇਹ ਵੀ ਜੀ ਦੂਜੇ ਸੂਏ ਨੂੰ ਜੇ।
ਠੀਕ ਹੈ ਜੀ।
ਹਾਂ, ਪਹਿਲੇ ਸੂਏ ਝੋਟੀਆਂ ਦੁੱਧ 13 ਕਿਲੋ ਇਹਨੇ ਵੀ ਕੱਢਿਆ, 12-13 ਕਿਲੋ।
ਲਓ ਜੀ, 13 ਲੀਟਰ ਜਿਹੜਾ ਪਹਿਲੇ ਨੇ ਭਰਿਆ ਦੁੱਧ।
3.5 ਮਹੀਨਿਆਂ ਦੀ ਝੋਟੀ ਚੈੱਕ ਪਾਸ ਆ।
ਅੱਛਾ ਜੀ।
ਹਾਂ, ਮੈਂ ਖੁਦ ਕੱਲ ਚੈੱਕ ਕਰਾਈ ਆ।
ਠੀਕ ਹੈ, ਦੁੱਧ?
ਵੀਡੀਓ ਵੀ ਬਣਾਈ ਆ, ਡਾਕਟਰ ਨੇ ਚੈੱਕ ਕੀਤੀ ਆ, ਬੇਸ਼ੱਕ ਕੋਈ ਵੀਡੀਓ ਕਿਸੇ ਨੂੰ ਪਾ ਦਾਂਗੇ।
ਠੀਕ ਹੈ ਜੀ, ਕਿੰਨਾ ਦੁੱਧ ਹੋਣਾ?
ਦੁੱਧ ਵੀ ਝੋਟੀ ਥੱਲੇ 7 ਕਿਲੋ ਹੋਣਾ ਹੈਗਾ।
ਲਓ ਜੀ, 3.5 ਮਹੀਨੇ ਦੀ ਚੈੱਕ ਪਾ ਤੇ 7 ਲੀਟਰ ਜਿਹੜਾ ਦੁੱਧ ਤਿਆਰ ਆ।
ਹਾਂ, ਹੋਰ ਰਾਜੂ।
ਵੇਲ ਵੂਲ ਜਿਹੜੀ ਬਹੁਤ ਹੀ ਲੰਬਾਈ ਆ, ਲੰਬਾਈ ਦੇ ਵਿੱਚ ਆ ਝੋਟੀ।
ਹਾਂ, ਉਦਾਂ ਵੇਖੋ ਠੰਡੀ ਗੱਡੀ।
ਠੀਕ ਹੈ ਜੀ, ਬਾਕੀ ਸੀਲੀਆਂ ਸੂਲੀਆਂ ਜਿਹੜੀਆਂ ਕਾਫੀ ਆ ਗਈਆਂ ਵਾ। ਹਾਂਜੀ, ਠੀਕ ਹੈ, ਠੀਕ ਹੈ।
ਹਾਂ,
ਵੇਲ ਵੀ ਤੇ ਕੱਦ ਕੁੱਦ ਜਿਹੜਾ ਬਹੁਤ ਹੀ।
ਪੂਰੇ ਵੱਡੇ ਕੱਦ ਦੀ ਆ। ਬਲੈਰੋ ਗੱਡੀ 'ਚ ਨਹੀਂ ਝੋਟੀ ਮੁੜ ਕੇ ਲੱਥੂਗੀ, ਬਹਿ ਜੀ ਲੱਥੂਗੀ, ਜਿੱਡੀ ਲੰਬਾਈ ਆ।
ਅੱਛਾ ਜੀ, ਠੀਕ ਹੈ, ਠੀਕ, ਬਿਲਕੁਲ ਬਿਲਕੁਲ।
ਹਾਂਜੀ ਹਾਂ, ਜਿੱਡੀ ਲੰਬਾਈ ਆ।
ਨਹੀਂ ਲੱਥੂਗੀ ਜਿਸ ਕਰਨ ਲਾਗੇ ਖਲੋ ਝੋਟੀ ਦੇ। ਵੇ ਕੁੜੇ, ਕੱਦ ਵੇ ਝੋਟੀ।
ਕੱਦ ਵੇਖੋ, ਕਰਮਾਂ ਮੇਰੇ ਨਾਲ ਤਿੰਨ ਚਾਰ ਕਦਮਾਂ ਦੀ ਲੰਬਾਈ ਝੋਟੀ ਦੀ।
ਲਓ ਜੀ, ਕੱਦ ਕੁੱਦ ਵੱਲੋਂ ਕੋਈ ਸ਼ੱਕ ਨਹੀਂ ਆ। ਬਿਲਕੁਲ ਬਿਲਕੁਲ ਜੀ, ਤੇ ਵੇਲ ਤੁਸੀਂ ਵੇਖ ਸਕਦੇ ਜੇ, ਐਨ ਰਸ਼ੀਅਨ ਟੈਂਕੀ ਆ ਹਿਸਾਬ ਨਾਲ। ਤੇ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਤੇ ਪਿਓਰ ਨੀਲੀ ਰਾਵੀ ਦੀ ਆ ਗਈ ਆ। ਸੂਲ ਤੇ ਵੀ ਨਿਸ਼ਾਨੀ ਆ ਗਈ ਜੇ। ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਚਲੋ ਕਈ ਭਰਾਵਾਂ ਦਾ ਸ਼ੌਂਕ ਹੁੰਦਾ ਵਾ ਵੀ ਤੋਕੜਾਂ ਗੱਭਣਾਂ ਚਾਹੀਦੀਆਂ, ਉਹ ਵੀ ਨੀਲੀ ਰਾਵੀ ਦੀਆਂ, ਤੇ ਉਹਨਾਂ ਦੀ ਡਿਮਾਂਡ ਵੀਰ ਨੇ ਪੂਰੀ ਕਰ ਦਿੱਤੀ ਆ। ਬਾਕੀ ਥਣਾਂ ਦਾ ਸਾਈਜ਼ ਗਿਆ ਤੁਸੀਂ ਵੇਖ ਸਕਦੇ ਜੇ, ਬਹੁਤ ਹੀ ਚੰਗਾ ਵਾ। ਇਹਦਾ ਵੀ ਚੌਵਾਂ ਨੁੱਕਰਾਂ ਤੇ ਐਨ ਕੱਲਾ ਕੱਲ ਜਿੱਦਣ ਤਿਆਰ ਹੋ ਗਈ।
ਡੂਢ ਲੱਖ ਦੀ ਝੋਟੀ ਬਣਨੀ ਆ ਸੱਜਰ।
ਠੀਕ ਹੈ ਜੀ। ਇਹਦਾ ਭਾਜੀ ਕਿੰਨਾ ਕੁ ਜੀ ਮੁੱਲ?
ਹੁਣ ਮੁੱਲ ਆਪਾਂ ਜਾਇਜ਼ ਹੀ ਦੇ ਦਾਂਗੇ।
ਅੱਛਾ ਜੀ, ਕਿੰਨੇ ਕੁ ਦੀ?
ਹਾਂ, ਹੁਣ ਮੌਕੇ ਤੇ ਕਰ ਲਾਂਗੇ ਦਾ।
ਅੱਛਾ ਜੀ, ਠੀਕ ਹੈ,
ਹਾਂ ਹਾਂ, ਮੌਕੇ ਤੇ
ਕਰਦੇਗਾ
ਦੱਸ ਦਿਓ।
ਕਰ ਲਾਂਗੇ।
ਕਰ ਦੋਗਾ।
ਇਹਦੀ 85,000 ਦੀ ਹੈ।
85 ਦੀ?
ਨਹੀਂ, 80 ਅੰਦਰ ਕਰੀਏ।
ਹੈਂ, 80 ਅੰਦਰ ਕਰੀਏ?
ਨਹੀਂ, ਜਾਇਜ਼ ਕਰੀਏ ਭਾਜੀ। ਹਾਂਜੀ,
ਬਗੀਚਾ ਭਾਅ ਦਾ 80 ਅੰਦਰ ਕਰ, ਜਾਂ 2000 ਛੱਡ ਦਈਏ। ਹਾਂ,
ਨਹੀਂ, ਹੋਰ ਕਰ।
ਨਹੀਂ ਕਰ ਦਿਓ, ਚਲੋ ਖੁੱਲ।
ਹੋਰ ਕਰ ਦਈਏ ਜਾਂ ਭਰਾ 5 ਹੀ ਛੱਡਿਆ,
ਲੈ ਨਹੀਂ, ਸਹੀ ਆ, ਸਹੀ ਆ
75 ਦੀ?
5 75 ਦੀ ਦੇ ਦਾਂਗੇ ਝੋਟੀ। ਪਰ
ਜੱਗੇ।
ਹਾਂਜੀ,
ਐਡੀ ਝੋਟੀ ਲੰਮੀ ਮਿਲਦੀ
ਤੁਹਾਡੀ ਚਲੋ ਗੁਰੂ ਰਾਮਦਾਸ ਕਿਰਪਾ ਕਰੇ, ਆਪਾਂ ਉਤਰਾ ਨਹੀਂ ਕਹਿੰਦੇ, 2 ਨੰਬਰ ਜੀ 65 70 ਹਜ਼ਾਰ ਦੀ ਝੋਟੀ ਆ,
ਹੈਗੀ ਹੈ, ਸਹੀ ਗੱਲ ਹੈ ਜੀ, ਜਿੱਡਾ
70,000 ਦੀ ਝੋਟੀ ਆ। ਇਹ
ਵੱਡੀ ਝੋਟੀ ਆ
ਕੱਦ ਕਾਠ ਆ।
3.5 ਮਹੀਨਿਆਂ ਦੀ ਗੱਲ ਮੈਂ ਚੈੱਕ ਕਰਾ ਕੇ ਠੰਡਾ ਟੀਕਾ ਲਵਾਤਾ ਵਾ।
ਕੋਈ
ਅੱਛਾ ਜੀ,
ਹਾਂ
ਕਮੀ ਨਹੀਂ ਝੋਟੀ 'ਚ ਹੈਗੀ ਜੱਗੇ ਵੀਰ।
ਠੀਕ ਹੈ, ਠੀਕ ਹੈ, ਠੀਕ ਹੈ।
ਚਲੋ ਮੈਂ ਹੁਣ ਉੱਠ ਕੇ ਮੈਨੂੰ ਆਉਣਾ ਪਿਆ ਵੀ ਵਾਕਿਆ ਹੀ ਝੋਟੀ ਝੋਟੀ ਆ।
ਹਾਂ, ਪੂਰੀ ਵੱਡੀ ਝੋਟੀ ਆ।
ਨਹੀਂ, ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ।
ਆ ਵੇ ਕਿੱਡੀ ਵੱਡੀ ਮਹੀਂ ਆ ਲਾਗੇ, ਨਿੱਕੀ
ਹਾਂ,
ਹਾਂਜੀ ਹਾਂਜੀ, ਨਿੱਕੀ
ਜਾਪਣ ਡਈ ਆ।
ਝੋਟੀ ਜਾਪਣ ਡਈ ਆ।
ਜਾਪਾਂ ਦੀ, ਸਹੀ ਗੱਲ ਆ।
ਹੂੰ,
ਲਓ ਜੀ, ਬਿਲਕੁਲ ਜਿਹੜਾ ਨਾਰਮਲ ਰੇਟ ਆ, ਬਾਕੀ ਵਾਧੇ ਬੰਦੀ ਆ।
ਅਜੇ ਟਾਈਮ ਸਾਰਾ 12 ਕੁ ਦਾ ਟਾਈਮ ਜੇ ਦੁਪਹਿਰ ਦਾ, ਉਹ 11:30 ਦਾ ਟਾਈਮ ਆ।
ਠੀਕ ਹੈ, ਠੀਕ,
ਉਸ ਟਾਈਮ ਨਾਲ ਕੋਈ ਵੀਰ ਭਰਾ ਚਵਾਈ ਦਾ ਹਿਸਾਬ ਲਾ ਲੇ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ,
ਆ ਜਸਕਰਨ ਕਿੱਥੋਂ ਪੀਸ ਲਿਆਂਦਾ ਈ?
ਇਹ ਤੀਜੇ ਨੰਬਰ ਤੇ ਭਾਜੀ?
ਇਹ ਜੀ ਗੁਣਾਂ ਦੀ ਗੁਥਲੀ ਏ।
ਅੱਛਾ ਜੀ,
ਹਾਂ, ਆਪਣੇ ਵਜੂਦ ਨਾਲੋਂ ਵੱਧ ਲੜ ਡਈ ਆ।
ਫਰੇਜੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਗੁਣਾਂ ਦੀ ਗੁਥਲੀ ਆ। ਲੰਬਾਈ ਵੇਖੋ ਕਿੱਡੀ ਆ।
ਸਹੀ ਗੱਲ, ਵੇਲ ਵੂਲ ਇਹਦੀ ਵੀ ਚੰਗੀ ਆ।
ਦੁੱਧ ਦੀ ਥੱਲੇ 9-10 ਕਿਲੋ ਆ ਤੇ।
ਅੱਛਾ,
ਠੀਕ ਹੈ ਜੀ,
ਹਾਂ, ਮਗਰ ਕੱਟੀ ਵੀ ਬੜੀ ਸਟੈਂਡਰਡ ਦੀ ਵੇਖੋ।
ਠੀਕ ਹੈ ਜੀ। ਫੀਮੇਲ ਕਾਫ ਜੇ ਇਹਦੇ ਪਿੱਛੇ ਆ, ਤੁਸੀਂ ਵੇਖ ਸਕਦੇ ਤਾਜ਼ਾ ਬੱਚਾ ਵਾ।
ਆਹ ਕੱਟੀ ਜੇ ਮਗਰ ਆ, ਉੱਠ ਪੁੱਤ ਉੱਠ, ਵੇਖੋ ਕੱਟੀ ਵੀ ਕੱਢੀ। ਐਵੇਂ ਆਂਦੇ ਦੁੱਧ ਵਾਲੇ ਡੰਗਰ ਦਾ ਜਵਾਕ ਪਾਲਣਾ ਹੀ ਪਾਲਣਾ ਹੈ।
ਪਲਣਾ ਹੀ ਪਲਣਾ, ਸਹੀ ਗੱਲ ਹੈ, ਸਹੀ
ਪਾਲਣਾ ਹੀ ਪਾਲਣਾ। ਕੱਟੀ
ਹਾਂ, ਕੱਟੀ ਵੇਖੋ ਲੋਹੀ ਆ।
ਗੱਲ ਹੈ।
ਹੋਰ ਰਾਜੂ ਨੂੰ ਤੇ ਥੱਲਿਓਂ ਅਜੇ ਚਲੋ ਟਾਈਮ ਅਜੇ ਚੋਈ ਨੂੰ ਕੱਢੇ 3-4 ਘੰਟੇ ਹੋਏ ਅਜੇ।
ਖੋਲੀ ਵੀਰ।
ਹਾਂਜੀ,
ਆਹੋ, 7 6:30 ਦੀ ਚਵਾਈ।
ਹਾਂ, ਤੇ 6:30 7 ਵਜੇ ਦੀ ਚਵਾਈ ਹੈ, 11 11:30 ਦਾ ਟਾਈਮ ਆ। ਤੇ ਇਹ ਸ਼ਾਮਾਂ ਨੂੰ ਤੇ ਐ ਪੰਡਾਂ ਪਾ ਦਿੰਦੀ ਜੇ ਨਾ ਕੁੜੀ ਹੋਈ ਥੱਬੇ ਜਿਹੜਾ ਚੱਡਾ ਹੀ ਲੈ ਆਉਂਦੀ ਆ ਤੇ।
ਅੱਛਾ ਜੀ,
ਹਾਂ,
ਹਾਂ, ਤੇ ਚੋਣ ਚਵਾਈ ਵੀ ਐਡੀ ਸਾਫ਼ ਆ।
ਠੀਕ ਹੈ। ਲਓ ਜੀ, ਇਹ ਵੀ ਨੀਲੀ ਰਾਵੀ ਦੇ ਵਿੱਚ ਆ ਗਈ ਜੇ, ਤੇ ਹਵਾਨੇ ਤੇ ਇਹਦੇ ਵੀ ਡੱਬ ਡੁੱਬ ਆ ਗਏ ਆ, ਤੇ 9 ਤੋਂ 10 ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਆ।
ਹਾਂ, ਪੂਰਾ ਲੇਵਾ ਸਾਫ਼। ਹਾਂ,
ਥਣ ਜਿਹੜਾ ਨੋਕ ਵਾਲਾ ਲੱਗਾ ਵਾ, ਤੇ ਨੋਕ ਵਾਲੇ ਥਣ ਦੀ ਚਵਾਈ ਜਿਹੜੀ ਬਹੁਤ ਹੀ ਚੰਗੀ ਨਿਕਲਦੀ ਆ।
ਲੈ ਲੈ
ਇਹ ਕਿੰਨਾ ਕੁ ਭਰ ਜੂਗੀ ਦੁੱਧ ਭਾਜੀ?
ਦੁੱਧ ਵੀਰ ਜੀ, ਜੇ ਕੋਈ ਸੇਵਾ ਕਰੂਗਾ ਤੇ ਵਜੂਦ ਦੇ ਹਿਸਾਬ ਨਾਲ 10 11 ਕਿਲੋ ਦਈ ਜਾਣਾ ਨੇ।
ਅੱਛਾ ਜੀ।
ਹਾਂ, ਤੇ ਸੀਲੀਆਂ ਸਫਾਈਆਂ ਬੜੀਆਂ, ਜਦੋਂ ਮਰਜ਼ੀ ਬਹਿ ਕੇ ਚੋਲੋ।
ਲਓ ਜੀ, 10 11 ਲੀਟਰ ਜਿਹੜਾ ਦੁੱਧ ਭਰੂਗੀ, ਮਣਕੀ ਅੱਖ ਆ ਗਈ ਜੇ।
ਦੂਜਾ ਸੂਆ ਹੋਊ।
ਹਾਂ, ਦੂਜਾ ਸੂਆ।
ਠੀਕ ਹੈ ਜੀ, ਸੂਆ ਦੂਸਰਾ ਸੂਈ ਜੇ।
ਹਾਂ, ਪੋਲੀ ਰੂੰ ਵਰਗੀ, ਭਾਵੇਂ ਕੋਈ ਨਿਆਣਾ ਬਹਿ ਕੇ ਚੋਲੇ।
ਠੀਕ ਹੈ ਜੀ। ਲਓ ਜੀ, ਚੱਡਾ ਜਿਹੜਾ ਸਫਾਈਆਂ ਦੇ ਵਿੱਚ ਆ ਤੇ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਵਾ। ਇਹਦਾ ਕਿੰਨਾ ਕੁ ਜੇ ਮੁੱਲ ਭਾਜੀ?
ਇਹਦੀ ਜਿੱਡੀ ਦੀ ਝੋਟੀ ਥੱਲਿਓਂ ਸਾਫ਼ ਆ, ਲੇਵੇ ਦੀ ਸਾਫ਼ ਆ।
ਹਾਂਜੀ।
ਤੇ ਝੋਟੀ ਇਹ ਵੀ 80 85 ਹਜ਼ਾਰ ਦੀ ਵੇਚਣ ਵਾਲੀ ਆ।
ਅੱਛਾ ਜੀ।
ਬਾਕੀ ਹੁਣ ਆਪਾਂ ਜਾਇਜ਼ ਹੀ ਕਰ ਦਾਂਗੇ, ਫੋਨ ਤੇ ਨਾ ਕਰ ਲਈਏ ਦਾ।
ਨਹੀਂ ਕਰੀਏਗਾ।
ਹਾਂਜੀ,
ਨਹੀਂ, ਦੱਸ ਦਈਏ, ਚਲੋ ਕਲੀਅਰ ਹੋ ਜਾਂਦਾ।
ਦੇ ਦਈਏ ਫਿਰ 75,000 ਦੀ ਆਫਰ ਵਾਲਾ ਹਿਸਾਬ।
ਨਹੀਂ, 75 ਦੀ ਨਹੀਂ, ਘੱਟ ਕਰੀਏ।
ਹਾਂ, ਘੱਟ ਕਰ ਦੋ, ਛੱਡ ਦਈਏ।
ਜੱਗੇ ਅੰਦਰ ਕਰ।
70 ਅੰਦਰ ਕਰ ਦਈਏ ਭਾਜੀ।
ਕਰੀਏ ਨਹੀਂ, ਕਰੀਏ ਵੀਰ ਨਹੀਂ ਮੇਰਾ।
ਨਹੀਂ, ਅੰਦਰ ਧੱਕਾ ਹੋ ਜਾਣਾ ਜੇ, ਦੁੱਧ ਬੜਾ ਜੇ,
ਨਹੀਂ, ਕੋਈ ਨਹੀਂ।
ਨਹੀਂ, ਦੁੱਧ ਹੈਗਾ
ਠੰਡਾ ਲੇਵਾ ਸਾਹਿਬ ਹੈ।
ਨਹੀਂ, ਚਲੋ ਦੁੱਧ ਹੈਗਾ, ਚਲੋ ਕੋਈ ਨਹੀਂ।
ਝੋਟੀ ਥੱਲੇ, ਪਰ ਕਰੀਏ ਨਹੀਂ, ਜਾਇਜ਼ ਕਰੀਏ ਜੀ।
ਚੱਲ ਪੂਰੇ ਦੀ ਕਰ ਦਈਏ 70 ਦੀ। ਹੈਂ,
ਹਾਂ ਨਾ ਹੀ ਕਰਨੀ, 100 ਰੁਪਏ ਛੋਟ ਹੀ।
ਹਜ਼ਾਰ ਛੱਡ ਦਾਂਗੇ 70 ਚੋਂ।
ਕਿੱਚੋਂ? ਨਹੀਂ, 70 ਚੋਂ ਯਾਰ ਨਹੀਂ ਛੱਡਣਾ।
ਨਹੀਂ, ਠੀਕ ਹੈ ਬਿਲਕੁਲ।
67 ਦੀ ਜੱਗੇ ਹੋਣੀ ਆ।
ਨਹੀਂ
ਅੱਛਾ ਜੀ।
67 ਦੀ, ਹਾਂ ਨਾ ਹੀ ਬਸ ਹੋ
ਨਹੀਂ
ਲਓ ਜੀ, 67,000
ਗਈ ਆ। ਹੁਣ
ਨਹੀਂ, ਧੱਕਾ
ਦੀ।
ਨਹੀਂ
ਹੋਣਾ ਜੇ,
ਨਹੀਂ, ਕੋਈ ਗੱਲ ਨਹੀਂ,
ਹੁੰਦਾ ਧੱਕਾ
ਧੱਕਾ ਹੋਣਾ ਜੇ,
ਨਹੀਂ ਹੁੰਦਾ ਧੱਕਾ ਭਾਜੀ,
ਕੋਈ ਨਹੀਂ। ਅੱਜ ਕਿੰਨੇ ਦਿਨਾਂ ਬਾਅਦ ਪਾਏ ਆ ਅੱਜ 67 ਦੀ।
ਵੱਜਦਾ ਨਹੀਂ ਜੇ ਕੁਝ।
ਕੋਈ ਚੱਕਰ ਨਹੀਂ।
ਨਹੀਂ ਪਾਈਦਾ ਮੈਨੂੰ ਪਤਾ, ਪਰ ਕੋਈ ਨਹੀਂ, ਦਈਏ ਕਿਸੇ ਭੈਣ ਭਰਾ ਯਾਦ ਕਰਿਆ ਕਰੂ ਕੋਈ।
ਹਾਂ,
ਲਓ ਜੀ, 67,000 ਦੀ ਜੇ।
ਹਾਂ, ਹੋ ਗਈ ਜੱਗੇ, ਕੋਈ ਨਹੀਂ ਜਿਸ ਕਰਨ।
ਕੋਈ ਗੱਲ ਨਹੀਂ,
ਮੈਂ ਤਾਂ ਨਾ ਗਿਆ।
ਨਹੀਂ
ਜਾਣ ਦੋ ਭਾਜੀ, ਹੁਣ
ਹਾਂਜੀ,
ਨਹੀਂ, ਹੋ ਗਈ ਆ, ਕੋਈ ਨਹੀਂ, ਦੂਜੇ ਤੋਂ ਵੱਧ ਕਰ ਲਾ ਯਾਰ।
ਜ਼ਬਾਨ ਦਾ ਮੁੱਲ ਹੁੰਦਾ, ਕੋਈ ਚੱਕਰ ਨਹੀਂ, ਵਾਧੇ ਘਾਟੇ ਚਲੋ
ਚੱਲ ਭਰਾ ਕੋਈ ਨਹੀਂ, ਬੜੀ ਗੱਲ ਜੇਬ ਚੋਂ ਕੱਢ ਕੇ ਪਾ ਦਾਂਗੇ, ਹੋਰ ਕੀ।
ਹਾਂ ਹਾਂ, ਕੋਈ ਨਹੀਂ।
ਕੋਈ ਚੱਕਰ ਨਹੀਂ ਯਾਰ। ਆ ਫਿਰ ਕਿਹੜੀ ਗੱਲ ਹੁਣ ਜਦੋਂ ਜ਼ਬਾਨ ਹੀ ਕਰ ਦਿੱਤੀ ਇਹਦੇ।
ਹਾਂ, ਤਾਜੀ ਸੂਈ ਆ।
ਲਓ ਜੀ, ਚੌਥੇ ਨੰਬਰ ਤੇ ਵੱਡਾ ਕੱਦ ਕਾਠ ਆ ਗਿਆ ਜੀ।
ਵੀਰ ਜੀ, ਇਹ ਵੀ ਝੋਟੀਆਂ ਚਲੋ ਜੇ ਆਈਆਂ ਹੀ ਆ, ਝੋਟੀ ਵਾਲੀ ਲੱਗਾ ਦੁੱਧ ਝੋਟੀ ਥੱਲੇ 11 ਕਿਲੋ ਤਿਆਰ ਹੋਊਗਾ, 11 ਦਾ ਹੀ 12 ਹੋ ਸਕਦਾ,
ਅੱਛਾ ਜੀ।
ਬੋਲ ਵੀਰ।
ਪਰ 10 ਹੀ ਦੱਸ ਕੇ ਦਾਂਗੇ।
ਅੱਛਾ ਜੀ।
ਹਾਂ, ਠੀਕ ਆ।
ਲਓ ਜੀ,
ਹਾਂ, ਇਹ ਝੋਟੀ ਬੱਚਾ ਭੁੱਲੀ ਜੇ।
ਬੱਚਾ, ਅੱਛਾ,
ਠੀਕ ਹੈ।
ਹਾਂ, ਬੱਚਾ ਭੁੱਲੀ ਜੇ, ਬੱਚਾ ਇਹਦੀ ਕੱਟੀ ਜੇ ਆ ਵੇਖੋ।
ਬੱਚਾ ਇਹਦਾ ਕਿਹੜਾ ਜੀ? ਉਹ ਜੀ।
ਹਾਂ, ਬਾਕੀ ਮੇਰੇ ਕੋਲ ਇਹਦੀ ਮੈਲਾ ਮਾਰਦੀ ਦੀ ਵੀਡੀਓ ਹੈਗੀ ਆ।
ਠੀਕ ਹੈ ਜੀ, ਜਵਾਕ ਬਿਲਕੁਲ ਤਾਜ਼ਾ ਜੇ।
ਨਹੀਂ, ਉਹ ਤਾਂ ਤਾਜੀ
ਅੱਛਾ ਜੀ।
ਹਾਂ, ਉਹ ਘਰ ਵਾਲਿਆਂ ਮੈਨੂੰ ਪਰਸੋਂ ਚੌਥ ਦੀ ਗੱਲ ਹੈ, ਉਹਨਾਂ ਪਾਈ ਸੀ ਮੈਲਾ ਮਾਰਦੀ ਦੀ ਵੀਡੀਓ,
ਦਿਖਣ ਡਈ ਆ।
ਠੀਕ ਹੈ ਜੀ।
ਉਹ ਮੈਂ ਵਿਖਾ ਦੂੰਗਾ ਵੀਰ ਨੂੰ ਕਿਸੇ ਨੂੰ ਜਿਹਨੇ ਹਾਂ, ਮੈਲਾ ਮਾਰਦੀ,
ਨਹੀਂ, ਬਿਲਕੁਲ ਦਿਖਣ ਡਈ ਆ, ਤਾਜੀ ਆ।
ਤਾਜ਼ੀ ਆ। ਤੇ ਸੂਆ ਇਹ ਕਿੰਨਵਾਂ ਸੂਈ ਹੋਊ ਭਾਜੀ?
ਪਰ ਇਹ ਦੂਜਾ ਸੂਆ ਸੂਈ ਜੇ।
ਲਓ ਜੀ, ਸੂਆ ਦੂਸਰਾ ਜੇ ਤੇ 11 ਹੋਊਗਾ, ਪਰ 10 ਦੀ ਫੁੱਲ
ਹਾਂ
ਹੁਣ ਵੀ ਪਹਾੜਾ ਲੈਂਦੀ ਨਾਲ।
ਗਰੰਟੀ ਆ।
ਹਾਂ, ਪਹਾੜਾ ਲੈਂਦੀ ਜੇ, ਪਹਾੜੇ ਤੇ ਚੋਏ ਜੇ, ਹੋ ਸਕਦਾ ਉੱਪਰ ਥਾਂ ਕੇ ਇੱਕ ਅੱਧਾ ਟੀਕਾ ਲਾ, ਪਰ ਹਿਲਦੀ ਨਹੀਂ ਆ ਪਹਾੜੇ ਤੇ ਵੀ,
ਠੀਕ ਆ, ਬਾਲਟੀ
ਠੀਕ ਹੈ, ਠੀਕ ਹੈ, ਠੀਕ ਹੈ।
ਜਿੱਦਾਂ ਮਰਜ਼ੀ ਚੋ।
ਰੱਖ ਕੇ ਜੋ।
ਲਓ ਜੀ, ਜੈਡ ਬਲੈਕ ਜੇ, ਕੱਦ ਕਾਠ ਜਿਹੜਾ ਤਗੜਾ ਆ ਗਿਆ, ਵੱਡਾ ਕੱਦ ਕਾਠ ਆ, ਕੋਈ ਆਮ ਨਾ ਸਮਝੇ ਭਰਾ।
ਹਾਂ, ਬਾਲਟੀ ਰੱਖ ਕੇ ਚੋਗੇ।
ਤੇ ਇਹ ਕਿੰਨਾ ਕੁ ਭਰ ਜੂ ਦੁੱਧ ਭਾਜੀ?
ਦੁੱਧ ਵੀਰ ਜੀ 12 13 ਕਿਲੋ ਦੇਈ ਜਾਊਗੀ ਬੜਾ ਰਮਾਨ ਨਾਲ, ਇਹਦਾ ਹੁਣ ਹੀ 10 11 ਕਿਲੋ ਦੇਣ ਡਈ ਆ ਤੇ।
ਠੀਕ ਹੈ ਜੀ। ਅੱਛਾ ਜੀ।
ਹਾਂ, ਇਹ ਨਹੀਂ ਵੀ ਲੀਟਰ ਵਾਲਾ ਦੁੱਧ ਆ।
ਲਓ ਜੀ, 12 13 ਲੀਟਰ ਜਿਹੜਾ ਦੁੱਧ ਭਰੂਗੀ ਕਰਮ ਵਾਲੀ ਤੇ 10 ਲੀਟਰ ਦੀ ਗਰੰਟੀ ਆ ਫੁੱਲ ਵੀਰ ਦੀ।
ਹਾਂ,
ਬਾਕੀ ਚੱਡਾ ਤੁਸੀਂ ਵੇਖ ਸਕਦੇ ਜਿਹੜੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਚੰਗਾ ਆ ਗਿਆ ਵਾ। ਬਾਕੀ ਸਾਂਭਣ ਵਾਲਾ ਭਰਾ ਖੜੇ ਕੋਈ।
ਜਿਸ ਕਰਨੇ ਇਹਦਾ ਮੁੱਲ
ਇਹ ਤੇ ਵੇਚ ਦਈਏ
ਉਹ ਬਿੱਲੀ ਨੇ ਫੜੀ।
85 ਦੀ ਵੇਚ ਦਈਏ।
85 ਦੀ।
ਹਾਂ, ਬੱਚਾ ਭੁੱਲੀ ਜੇ,
ਥੋੜਾ ਜਿਹਾ ਬੱਚਾ ਭੁੱਲੀ ਜੀ।
ਹਾਂਜੀ,
ਹਾਂਜੀ, ਝੋਟੀ 85 ਦੀ ਜੇ।
ਬੱਚੇ ਬੱਚਾ ਭੁੱਲੀ, ਅਸੀਂ ਰੇਟ ਭੁੱਲ ਜੀਏ ਆ,
ਹਾਂ, ਰੇੜੀ ਬੋਲਦੀ ਆ।
ਰੇਟ ਭੁੱਲ ਗਏ।
ਰੇਟ ਭੁੱਲ ਜੀਏ।
ਸਹੀ ਗੱਲ ਜੀ।
ਚਲੋ ਕਰੋ ਜਾਇਜ਼ ਜਿਹਾ, ਕੋਈ ਨਹੀਂ।
ਚਲੋ 80 ਦੀ ਜਾਣ ਦਿਓ।
ਹਾਂਜੀ ਹਾਂਜੀ,
ਹੈਂ,
ਅਸੀਂ
80 ਦੀ ਨਹੀਂ ਕਰੀਏ, ਝੋਟੀ
ਹਾਂ, ਹੈਂ,
ਚਲੋ ਕਰਾ ਦਿਓ ਮਾਨਤਾਨ ਫਿਰ।
ਵੱਡੀ ਆ, ਚਲੋ ਉਹ ਨਹੀਂ ਆਪਾਂ ਕਹਿੰਦੇ।
ਝੋਟੀ ਵੱਡੀ, ਦੁੱਧ ਬੜਾ ਜੇ।
ਜੱਗੇ ਉਹ ਉਧਰ ਮਾਰ ਵੀਰ, ਉਹ ਬਿੱਲੀ ਨੇ ਕੀ ਫੜਿਆ ਜੀ, ਵਿਖਾਓ ਵਿੱਚ, ਉਹ ਮਗਰਾਈ ਬੜੀ ਜਾਂਦੀ।
ਬਿੱਲੀ ਨੇ ਉਹ ਦੂਜੀ।
ਹਾਂ,
ਤੇ ਦੂਜਾ ਜਸਕਰਨ ਕਰ ਯਾਰ।
ਹੈਂ?
ਕਰੀਏ।
80 ਦੀ ਜਾਂਦੀ ਏ।
ਨਹੀਂ, 80 ਦੀ ਅੱਗੇ ਕਹਿਣ ਦੇ।
ਅੱਛਾ, ਕਰ ਦੋ ਫਿਰ ਜੋ ਕਰਨਾ।
ਫਿਰ ਉੱਥੇ ਹੀ ਹੋਣੀ ਹੂੰ।
ਕਿੱਥੇ?
ਜੱਗੇ ਕਰ ਦਈਏ।
ਕਰ ਦੋ, ਹਾਂ ਨਾ ਹੀ ਭਾਜੀ।
75 ਦੀ ਹਾਂ ਨਾ ਹੀ।
ਤੁਹਾਡਾ ਭਲਾ ਜੇ ਨਹੀਂ ਤੇ ਤੁਸੀਂ ਤੇ।
ਨਹੀਂ ਨਹੀਂ, ਕਰ ਦਈਏ, ਠੀਕ ਆ ਯਾਰ, ਝੋਟੀ ਚੰਗੀ,
ਨਹੀਂ, ਕੋਈ ਗੱਲ ਨਹੀਂ।
ਨਹੀਂ,
ਕੋਈ ਵੀ ਡੇਅਰੀ ਵਾਲਾ ਵੀ ਲੈ ਜੇ, ਜਿਹੜਾ ਮਰਜ਼ੀ ਲੈ ਜੇ, ਵੱਡੀ
ਅੱਜ ਤੇ
ਠੀਕ ਹੈ।
ਆ।
ਮੋਛੀਆਂ ਹੀ ਵੱਢ ਕਰ ਦੀਆਂ ਇਹਦੇ।
ਮੌਸ਼ੇ ਵਾਢੀ ਕਰਨੀ ਆ ਹਜੇ ਤੰਨੇ ਅਸੀਂ।
ਹਾਂ,
75 ਦੀ।
75 ਦੀ ਹਾਂ ਨਾ ਹੀ।
ਲਓ ਜੀ, ਆਫਰਾਂ ਲਵਾਤੀਆਂ ਵੀਰ ਨੇ।
ਹੁੰਦਾ ਧੱਕਾ ਹੀ ਏ ਹੁਣ, ਹੁਣ ਧੱਕਾ ਹੀ ਏ।
ਹੁਣ ਤਾਂ ਕਹੀ ਗਿਆ, ਇਹ ਗੱਲ ਹੈਗੀ ਜੇ।
ਕੋਈ ਚੱਕਰ ਨਹੀਂ।
ਨਹੀਂ, ਝੋਟੀ ਵੱਡੀ ਆ ਐਵੇਂ ਜੋ ਮਰਜ਼ੀ ਕੋਈ ਵੀ ਕਵੇ, ਕਮੀ ਨਹੀਂ ਕੋਈ ਹੈਗੀ ਝੋਟੀ।
ਨਹੀਂ, ਕੱਦ ਕੁੱਦ ਜਿਹੜਾ ਬਹੁਤ ਤਗੜਾ ਵਾ। ਤੇ ਚਲੋ ਥੋੜੀ ਜਿਹੀ ਇੱਕ ਚਲੋ ਹਨਾ ਕਮੀ ਕਰਕੇ ਚੱਲ ਵੀਰ ਨੇ ਰੇਟ ਜਾਇਜ਼ ਬਿਲਕੁਲ ਪਾਤਾ ਵਾ।
ਹਾਂ, ਬੱਚਾ ਭੁੱਲੀ ਆ ਪਰ ਦੁੱਧ ਬੜਾ ਥੱਲੇ,
ਦੁੱਧ ਵਿਖਾ ਪੀਸ ਜਗੇ।
ਠੀਕ ਹੈ, ਤੇ ਐਂਡ ਤੇ ਇੱਕ ਨਗੀਨਾ
ਦੁੱਧ ਬੜਾ।
ਨਾ ਨਾ
ਦਿਖਾਉਂਦੇ ਆਪਾਂ ਤੁਹਾਨੂੰ। ਦੱਸਿਓ ਭਾਜੀ ਇਹਦੇ ਬਾਰੇ।
ਇਹ ਵੀ ਜੀ ਪਹਿਲਾ ਸੂਆ ਝੋਟੀ ਸੂਈ ਜੇ, ਪਿਓਰ ਮੋਹਰਾ ਜੀ, ਇੱਕ ਵਾਲ ਵੀ ਨਾ ਪੂਛ ਚ ਨਾ ਸਿਰ ਚ ਕਿਤੇ ਚਿੱਟਾ ਨਹੀਂ,
ਅੱਛਾ ਜੀ।
ਜੈਡ ਬਲੈਕ ਆ।
ਜੈਡ ਬਲੈਕ ਆ ਗਈ, ਜੈਡ ਬਲੈਕ ਪਿਓਰ।
ਕੋਈ ਜੈਡ ਬਲੈਕ ਆ। ਹਾਂ, ਮਗਰ ਦੁੱਧ ਝੋਟੀ ਥੱਲੇ 8 ਕਿਲੋ ਹੋਊਗਾ।
ਦੁੱਧ ਕਿੰਨਾ ਭਾਜੀ?
ਅੱਛਾ ਜੀ।
ਸੂਈ ਨੂੰ 7-8 ਦਿਨ ਹੋ ਗਏ ਨਾ।
ਆ ਸੂਈ ਨੂੰ 7 8 ਕਿਲੋ ਹੋਊਗਾ, ਪਰ 7 ਕਿਲੋ ਦੱਸ ਕੇ ਦੇ ਦਾਂਗੇ।
ਆ ਜਾ। 7 ਕਿਲੋ ਪਹਿਲਣ ਆ।
ਕੱਟੀ ਕੱਟਾ ਜੀ ਭਾਜੀ?
ਹਾਂ, ਪਹਿਲਣ ਪਹਿਲਣ।
ਕੱਟਾ?
ਹਾਂ, ਬੱਚਾ ਕੱਟਾ ਆਇਆ ਆ।
ਕੱਟਾ ਜੀ।
ਠੀਕ ਹੈ ਜੀ, ਮੇਲ ਕਾਫ ਜੇ,
ਖੋਲ ਰਾਜੂ।
ਰਾਜੂ ਐ ਨੂੰ ਖੋਲ।
ਬਿਲਕੁਲ ਹੀ ਤਾਜ਼ਾ ਵਾ। ਪਹਿਲਾ ਹੀ ਸੂਆ ਸੂਈ ਆ, ਪਲੂਣੇ ਝੋਟੀ।
ਬਾਕੀ ਸੀਲ ਠੰਡੀ ਪੂਰੀ ਆ। ਹਾਂ,
ਤੇ ਰਿੰਗ ਸਿੰਗ ਲੱਗਾ ਪਿਆ ਵਾ ਕਰਮ ਵਾਲੀ ਨੂੰ। ਇਹ
ਐ ਚੋਣ ਚਾਣੀ ਬੜੀ ਸ਼ਾਨਦਾਰ ਆ, ਥਣ ਥੁਣ ਬੜਾ ਸੋਹਣਾ ਲੱਗਾ ਆ।
ਠੀਕ ਹੈ ਜੀ, ਕਿੰਨਾ ਕੁ ਭਰੂ ਦੁੱਧ ਭਾਈ?
ਦੁੱਧ ਮੇਰੀ ਝੋਟੀ 10 ਕਿਲੋ ਦੇਈ ਜਾਊਗੀ ਜੇ ਕੋਈ ਸਾਂਭੂਗਾ ਵੀਰ ਭਰਾ ਦੇ।
ਹਾਂ ਸਾਹਿਬ, ਐ ਨੂੰ ਕਰ ਲਾ ਭਾਈ।
ਅੱਛਾ ਜੀ।
ਕਿਉਂਕਿ ਬੱਚੇ ਦੇ ਪੂਰੇ ਜਾਂਦੀ ਜੇ।
ਉਧਰ ਕਰ ਲਾ ਜੇ ਨਹੀਂ ਨਸਲ ਦੀ ਝੋਟੀ।
ਠੀਕ ਹੈ, ਠੀਕ ਹੈ, ਚਲੋ ਉਹਨੂੰ ਲੈ ਜਾਓ, ਕੋਈ ਨਹੀਂ। ਲਓ ਜੀ, 10 ਲੀਟਰ ਜਿਹੜਾ ਦੁੱਧ ਭਰੂਗੀ, ਜੈਡ ਬਲੈਕ ਪਿਓਰ
ਟਾਈਮ ਦੇ ਹਿਸਾਬ ਨਾਲ।
ਟਾਈਮ ਦੇ ਹਿਸਾਬ ਨਾਲ ਚੋਈ ਚਾਹੀ ਅਜੇ।
ਮੋਰਾ ਨਸਲ ਦੀ ਝੋਟੀ ਹੈ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਹਾਂ, ਪਰ 8 ਕਿਲੋ ਹੋਊਗਾ, 7 ਕਿਲੋ ਦੱਸ ਕੇ ਦੇ ਦਾਂਗੇ।
ਅੱਛਾ ਜੀ।
ਹਾਂ, ਲੈ ਆ ਰਾਜੂ।
ਲਓ ਜੀ, ਕਿਲੋ ਘੱਟ ਹੀ ਬਾਈ ਕਹਿੰਦਾ ਕਿ ਦੱਸ ਕੇ ਦਿਆਂਗੇ।
ਅੱਜ ਲੈ ਆ।
ਚਲੋ ਵੱਧ ਨਿਕਲੇ ਕਿਸੇ ਦੇ ਘਰ ਜਾ ਕੇ ਤੇ ਮਜ਼ਾ ਫੇਰ ਹੀ ਆਉਂਦਾ ਵਾ, ਸਹੀ ਗੱਲ ਹੈ। ਬਾਕੀ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ।
ਨਹੀਂ ਨਹੀਂ, ਬਿਲਕੁਲ ਪਹਿਲਾਂ ਤੋਂ ਵੀ ਸਹੀ ਆ ਦੀ ਗੱਲ।
ਠੀਕ ਹੈ, ਠੀਕ ਹੈ ਜੀ।
ਇਹ ਨਹੀਂ 8 ਤੇ 9 ਦੱਸਣਾ ਨੇ।
ਨਹੀਂ ਨਹੀਂ, ਸਹੀ ਹੈ।
ਹਾਂ, ਨਹੀਂ ਨਹੀਂ, ਕੱਲ ਨੂੰ ਝੂਠ ਮਾਰਨਾ,
ਝੂਠ ਦੀ ਲੋੜ ਹੀ ਨਹੀਂ ਆਂਦੇ।
ਬਿਲਕੁਲ ਬਿਲਕੁਲ,
ਸੱਚਾਈ ਦੀ।
ਬਸ ਬਸ।
ਸੱਚਾਈ ਦਾ ਭਾਜੀ ਮੁੱਲ ਬਾਅਦ।
ਤਾਂ ਹੀ ਤੇ ਵੀਰ ਭਰਾ ਵੀਡੀਓ ਤੱਕ ਪਾਉਣ ਨਹੀਂ ਦਿੰਦੇ, ਤਾਂ ਡੰਗਰ ਨਾਲੋਂ ਨਾਲ ਹੀ ਲਈ ਜਾਂਦੇ ਆ।
ਨਹੀਂ, ਵਾਰੀ ਨਹੀਂ ਆਉਂਦੀ ਤੇ
ਹਾਂ, ਵਾਰੀ ਨਹੀਂ ਆਉਂਦੀ ਨਾਲੋਂ ਨਾਲ।
ਕਿੰਨੇ ਦਿਨ ਹੋ ਗਏ ਆਪਾਂ ਨੂੰ, ਫੇਰ ਵਿਕ ਜਾਂਦਾ ਮਾਲ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਝੋਟੀ ਬਹੁਤ ਹੀ ਚੰਗੀ ਆ ਗਈ, ਰਿਕਾਰਡ ਵਾਲੀ ਆ, ਪਿਓਰ ਮੋਰਾ ਨਸਲ ਦੀ, 10 ਲੀਟਰ ਦਾ ਦੁੱਧ ਭਰੂਗੀ ਕਰਮ ਵਾਲੀ।
ਇਹਦਾ ਕਰਾ ਜਸ ਕਰਨ ਤੋਂ ਮੁੱਲ।
ਤੇ ਦੱਸੋ ਭਾਜੀ ਇਹਦਾ ਵੀ ਮੁੱਲ ਫਿਰ।
ਇਹਦਾ ਕਰ ਲਈਏ ਮੈਂ ਨਾ ਇੱਕ ਦਾ
ਲੈ,
ਇਹ ਦੂਜਿਆਂ ਦੀਆਂ ਹੁਣ ਕਸਰਾਂ ਇਹ ਚੋਂ
ਕਿ ਨਹੀਂ
ਇਹਦਾ ਰਾਦਾ ਉਧਰ ਕਸਰ ਕੱਢ ਲਾ ਮੈਂ।
ਕੱਢਣੀਆਂ। ਅੱਛਾ, ਹਾਂਜੀ।
ਨਹੀਂ ਕਸਰਾਂ ਕੋਈ ਕੱਢਣੀਆਂ, ਇੰਨੀ ਕਮਾਈ ਕਰਕੇ ਕੀ ਕਰਾਂਗੇ?
ਹਾਂਜੀ
ਆ ਨਹੀਂ, ਕਿੱਥੇ ਜਾਣਾ
ਹਾਂ,
ਹਾਂਜੀ, ਕਿੱਥੇ ਜਾਣਾ ਫਿਰ,
ਇੰਨੀ।
ਕਿੱਥੇ ਜਾਣਾ।
ਨਹੀਂ ਚਲੋ, ਮਹਾਰਾਜ ਨੇ ਵਧੀਆ ਰੋਟੀ ਦਿੱਤੀ ਆ,
ਤੁਹਾਨੂੰ ਪਤਾ ਸੀ।
ਹਾਂ, ਦਿੱਤੀ ਬਸ ਬਸ।
ਇਹ ਗੱਲ ਹੈ।
85 ਦੇ ਦਈਏ ਵੀ।
ਨਹੀਂ ਮੇਰਾ ਭਰਾ, ਕਰੀਏ ਜਾਇਜ਼ ਜੋੜਾ ਹੀ ਕਰਦੇ ਜਿਹੜਾ ਲੈ ਜਾਏਗਾ।
ਹਾਂਜੀ
ਆਹ ਕੰਮ ਨਬੇੜਾ ਨਾ ਜੱਗੇ।
ਨਹੀਂ ਤਾਂ ਜਾਇਜ਼ ਕਰੀਏ,
ਆਹੋ,
ਹਾਂਜੀ, ਦੋ ਛੱਡ ਦਈਏ 85 ਚੋਂ।
ਜਾਇਜ਼ ਕਰੀਏ। ਨਹੀਂ ਫਿਰ ਗੱਲ ਨਹੀਂ ਬਣੀ ਹਜੇ ਤੇ।
ਹੈਂ,
ਓਡੀ ਨਹੀਂ ਨਾ ਗੱਲ ਬਣ ਰਹੀ।
ਗੱਲ ਨਹੀਂ ਬਣਦੀ।
ਕਿੰਨੀ ਬਣ ਰਹੀ ਏ?
ਨਹੀਂ
ਹਾਂ,
ਹੈਂ,
ਨਹੀਂ ਬਣੀ ਗੱਲ।
ਚੱਲ ਛੱਡ ਦੇ।
ਚੱਲ ਜਾਣ ਦੇ ਪੂਰੇ ਦੀ, ਪੂਰੇ 80 ਦੀ ਜਾਂਦੀ।
80 ਦੀ, 80 ਦੀ ਕਹਿੰਦਾ ਭਾਜੀ।
ਖੁਸ਼ ਜੇ? ਖੁਸ਼ ਜੇ?
ਨਹੀਂ, ਐਦਾਂ ਐਦਾਂ ਨਹੀਂ ਕੁਛ ਹੋਇਆ
ਅਜੇ ਭਰਾ ਨਹੀਂ ਸਾਡਾ ਕੁਝ ਹੋਇਆ।
ਨਹੀਂ ਗੱਲ ਬਣੀ ਅਜੇ।
ਹੈਂ,
ਜੱਗੇ।
ਹਾਂਜੀ।
ਹਾਂ,
ਜਿਹੜਾ ਮਰਜੀ ਵੀਰ ਜੋੜਾ ਹੀ ਲੈ ਜੇ।
ਉਹ ਨਹੀਂ ਧੱਕਾ ਜੇ,
ਅੱਛਾ ਜੀ।
ਨਹੀਂ, 1.5 ਲੱਖ ਦਾ ਜੋੜਾ ਹੀ ਜੱਗੇ ਅੱਜ।
ਨਹੀਂ ਧੱਕਾ ਜੇ, ਉਹ ਧੱਕਾ ਜੇ,
ਲਓ ਜੀ, ਡੇਢ ਦਾ ਨਹੀਂ ਕਹਿਤਾ,
ਆ ਡੇਢ ਦਾ ਨਹੀਂ, ਅੱਜ ਇਸ ਕਰਨ ਵੀਰ ਅੱਜ ਅਸੀਂ ਕਹਿਤਾ ਹੀ
ਧੱਕਾ ਜੇ।
ਕਹਿਤਾ ਕਹਿਤਾ, ਹੁਣ ਕਹਿਤਾ 1.5 ਲੱਖ ਦਾ ਜੋੜਾ ਆ,
ਇਹ ਝੋਟੀ 75 ਤੋਂ ਬਾਹਰ ਆ ਹੀ ਪੈਣ ਡਈ
ਨਹੀਂ
ਦੋਵੇਂ ਝੋਟੀਆਂ।
ਏ।
ਪੈਂਦੀ ਆ ਮੈਨੂੰ ਪਤਾ, ਪਰ ਝੋਟੀ ਚਲੋ ਚੰਗੀ ਆ, ਪਰ ਇਹ ਆ ਵੀ
ਇਹ ਜਿੰਨੇ ਜਿੰਨੇ ਵੀਰਾਂ ਨਾਲ ਲਈ ਹੋਣੀ ਉਹਨਾਂ ਨੂੰ ਵੀ ਪਤਾ ਆ, ਝੋਟੀ 80 ਦੀ ਮੈਨੂੰ ਆ ਵੀ ਪੈਣ ਡਈ ਏ।
ਜੱਗਾ ਇਹਨੂੰ ਕਰ ਅੱਗੋਂ ਵਿਖਾ ਥਣਾ
ਅੱਛਾ ਜੀ।
ਦੋ ਘੱਟ 80 ਦੀ ਤੇ ਆਪ ਲਈ ਝੋਟੀ ਉੱਥੋਂ ਹੀ।
ਠੀਕ ਹੈ, ਠੀਕ ਹੈ।
ਚੱਲ ਕੋਈ ਨਹੀਂ, ਅੱਜ ਜੋੜਾ ਹੀ ਜਾਂਦੀ, 100 ਛੋੜ ਹੀ ਕਰੀ
ਕੋਈ ਚੱਕਰ ਨਹੀਂ।
ਜਿਹੜਾ ਵੀਰ
ਜਾਊਗਾ।
ਲਓ ਜੀ, ਆਹ ਵੇਖ ਸਕਦੇ ਥਣਾਂ ਦਾ ਸਾਈਜ਼ ਗੈਪ ਚੰਗਾ ਵਾ।
ਭਰਾ ਨੇ ਜਿਹਦੇ ਕੋਲ ਲਈ, ਭਾਵੇਂ ਉਹ ਵੀ ਫੋਨ ਕਰਦੇ ਵੇਖ ਕੇ ਵੀ ਤੂੰ ਲੈ ਕੇ ਤੇ ਘਟਾ ਕੇ ਪਾਉਣ ਡਿਆ ਮੁੱਲ।
ਨਹੀਂ, ਘਟਾ ਕੇ ਨਹੀਂ, ਅੱਜ ਮੈਨੂੰ
ਅੱਛਾ ਜੀ।
ਹਾਂ
ਪਤਾ ਭਰਾ ਦੇ ਨੇ ਕਿਹਾ ਜਿਤਨਾ ਅੱਜ ਕਹਿ ਦੋਗੇ।
ਹਾਂ,
ਠੀਕ ਹੈ ਜੀ।
ਅਸੀਂ ਕੋਈ ਵੀ ਨਹੀਂ ਜੱਗੇ ਵੀ ਨੀ ਪੁੱਛਿਆ ਇਹਨੂੰ, ਆਪਾਂ ਉੱਥੇ ਬੈਠੇ, ਇਹ ਵੀ ਨੇ, ਇਹਨੇ ਕਿਹਾ ਵੀ ਵਿੱਚ ਆ, ਮੈਂ ਆਪ ਆਇਆ, ਮੈਂ ਅੱਜ ਮੁੱਲ ਭਰਾ ਕੋਲ ਖੁਸ਼ ਆ।
ਹਾਂਜੀ ਹਾਂਜੀ, ਸਹੀ ਹੈ। ਜਾਇਜ਼ ਕਰਾਉਣੇ।
ਪਰ ਖੁਸ਼ੀ ਆ, ਪਰ ਹੁਣ ਨਾ ਮੇਰਾ ਭਰਾ ਕੋਈ ਛੋਟ ਵਾਲਾ ਬਣਾ ਫੋਨ ਕਰੇ, ਹੈ ਨੀ?
ਅੱਛਾ, ਨਹੀਂ
ਹਾਂ,
ਨਹੀਂ ਜੇ ਨਾ ਛੋਟ ਕਰੂ ਮੈਨੂੰ ਫੋਨ ਲਾ ਲਿਓ।
ਛੋਟ ਦੇ, ਚਲੋ ਛੋਟ ਨਹੀਂ ਕਰਨੀ।
ਨਹੀਂ ਛੋਟ ਦੇ ਕਰ ਦਾਂਗੇ, ਬੱਜੀ ਕਿੱਲੀ ਨਹੀਂ ਦਿੰਦੇ
ਆਹੋ,
ਹਾਂਜੀ ਹਾਂਜੀ,
ਤੇ ਪਰ ਮੁੱਲ ਘਟਾਉਣ ਵਾਲਾ ਨਾ ਕਰੇ, ਹਨਾ।
ਨਹੀਂ ਮੁੱਲ ਨਹੀਂ ਹੁਣ ਤੇ
ਠੀਕ ਹੈ, ਠੀਕ ਹੈ। ਨਹੀਂ ਨਹੀਂ,
ਹਾਂ, ਮੁੱਲ
ਚਲੋ ਵੇਖ ਵੀਰ, ਪਤਾ ਕਿ ਇਹ ਵੀ ਸਾਡਾ ਭਰਾ ਹੈ, ਸਾਡਾ ਮਾਣ ਕਰਦਾ,
ਰੇਟ ਬਿਲਕੁਲ, ਚਲੋ ਹੱਥ ਜੋੜ ਕੇ ਵੀਰਾਂ ਗਾੜੀ ਬੇਨਤੀ ਆ।
ਹਾਂ, ਬਸ ਬਸ, ਪ੍ਰੇਮ
ਪਿਆਰ ਬੜਾ ਜ਼ਿਆਦਾ,
ਹਾਂਜੀ ਹਾਂਜੀ,
ਕਰ।
ਤੇ ਨਹੀਂ ਤੇ ਕੋਈ ਬੰਦਾ ਬੋਚੋ ਪਾ ਕੇ ਨਹੀਂ ਦਿੰਦਾ, ਇਹ ਗੱਲ
ਨਹੀਂ ਦਿੰਦਾ,
ਹਾਂ, ਨਹੀਂ ਨਹੀਂ, ਸਹੀ ਗੱਲ ਜੀ।
ਹੈਗੀ ਆ।
ਉਹ
ਸਹੀ ਗੱਲ, ਸਹੀ ਗੱਲ ਆ।
ਸਾਡੇ ਵੀਰ ਨੇ
ਯਕੀਨ ਕਰਕੇ ਜਾਣਾ, ਝੋਟੀ ਆ ਵੀ ਮੈਨੂੰ 80 ਦੇ ਲਾਗੇ ਬੰਨੇ ਪੈਣ ਡਈ ਏ।
ਅੱਛਾ ਜੀ,
ਨਹੀਂ ਪੈਂਦੀ ਹੈ ਝੋਟੀ, ਪਰ ਝੋਟੀ ਚੰਗੀ ਆ।
ਹਾਂ, ਪਰ ਪਰ ਨਾ ਨਹੀਂ ਮੈਂ ਕਰ ਸਕਦਾ,
ਠੀਕ ਹੈ ਜੀ। ਚਲੋ ਕੋਈ ਗੱਲ ਨਹੀਂ।
ਨਹੀਂ ਭਰਾ ਇਹ ਆਪਣਾ ਬੜਾ
ਪੈਸਿਆਂ ਨਾਲ ਨਹੀਂ ਵਰਤਣਾ,
ਨਹੀਂ, ਬਿਲਕੁਲ ਬਿਲਕੁਲ
ਪਿਆਰ ਆ ਭਰਾਵਾਂ ਵਾਲਾ।
ਪ੍ਰੇਮ ਨਾਲ ਵਰਤਣਾ।
ਸਹੀ ਗੱਲ ਆ ਭਾਜੀ, ਪਿਆਰ ਨਹੀਂ ਲੱਭਦਾ,
ਹਾਂ,
ਹਾਂ
ਪੈਸਾ ਲੱਭ ਜਾਂਦਾ ਹੈ।
ਬਸ ਬਸ। ਹੂੰ, ਪਰ ਇਦਾਂ ਮੈਂ ਸਾਰਿਆਂ ਵੀਰਾਂ ਭਰਾਵਾਂ ਅੱਗੇ ਬੇਨਤੀ ਕਰਦਾ, ਇਦਾਂ ਹੀ ਡੰਗਰ ਪੋਲੇ ਲੈਣੇ, ਭਾਅ ਨਾਲ ਲੈਣੇ ਆ, ਤੇ
ਲਓ ਜੀ। ਹਾਂਜੀ,
ਹਾਂ ਹਾਂ,
ਚੈਨਲਾਂ ਨੂੰ ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ।
ਸ਼ੇਅਰ
ਵੱਧ ਤੋਂ ਵੱਧ ਸ਼ੇਅਰ
ਹਾਂ,
ਕਰੋ, ਬਿਲਕੁਲ
ਕਰੋ, ਇਹ
ਬਸ ਬਸ
ਬਿਲਕੁਲ ਜੀ।
ਆਪਣੇ ਭਰਾ ਦੇ ਚੈਨਲ ਆ ਇਹਦੇ, ਠੀਕ ਹੈ ਨਾ?
ਬਸ ਬਸ, ਆਪਣੇ ਚੈਨਲ ਆ ਇਹ।
ਠੀਕ ਹੈ, ਠੀਕ ਹੈ ਜੀ।
ਹਾਂ।
ਹਾਂ।
ਲਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।